ਹਾਂ ਜੀ ਕ ਤੁਸੀ ਇਥੇ ਇਲਾਜ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੈਸੇ ਖਰਚਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਕਿਉਂਕਿ 5 ਲੱਖ ਦੇ ਆਸ਼ਮਾਨ ਕਾਰਡ ਦੇ ਅਧੀਨ ਤੁਸੀਂ ਇਥੇ ਜਰਨਲ ਬਿਮਾਰੀਆਂ ਦਾ ਇਲਾਜ ਹੱਡੀਆਂ ਦਾ ਆਪਰੇਸ਼ਨ ਔਰ ਡਾਇਲਿਸਿਸ ਬਿਲਕੁਲ ਮੁਫਤ ਕਰਵਾ ਸਕਦੇ ਹੋ ਇਥੇ ਆਉਣ ਦੇ ਲਈ ਐਡਰੈਸ ਨੋਟ ਕਰ ਲਓ ਜੀ ਸੰਗਰੂਰ ਮੈਡੀ ਸਿਟੀ ਹਸਪੀਟਲ ਹਰੀਪੁਰਾ ਰੋਡ ਸੰਗਰੂਰ ਵੈਕੁਟ ਜੀ ਕ ਖਾਲਸਾ ਵੈਕੁਟ ਜੀ ਕੀ ਫਤਿਹ ਹਾਂ ਮੈਂ ਸੁਣਿਆ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਪਰਿਵਾਰ ਵਾਲੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੇ ਬੜੀ ਇੱਕ ਟਿੱਪਣੀ ਕੀਤੀ ਤੇ ਮੈਂ ਸਮਝਾਂ ਕਿਉਂਕਿ ਇੱਕ ਮੁੱਖ ਮੰਤਰੀ ਵੱਲੋਂ ਇਹ ਟਿੱਪਣੀ ਕੀਤੀ ਗਈ ਹੈ ਇਹਦਾ ਜਵਾਬ ਦੇਣਾ ਜਿਹੜਾ ਬਹੁਤ ਜ਼ਰੂਰੀ ਬਣ ਜਾਂਦਾ ਹੈ ਉਹਨਾਂ ਨੇ ਦੋ ਗੱਲਾਂ ਕਹੀਆਂ ਇੱਕ ਤਾਂ ਸਾਡੀ ਪਾਰਟੀ ਵਿੱਚ ਵਾਪਸੀ ਤੇ ਤੇ ਦੂਜਾ ਇਲੈਕਸ਼ਨਾਂ ਦੇ ਬਾਰੇ ਸਰਲੀ ਪਰਵਾਰ ਦੇ ਵੀ ਜਿੱਤੇ ਨਹੀਂ ਕਦੇ ਇਹ ਵੀ ਉਹਨਾਂ ਨੇ ਟਿੱਪਣੀ ਕੀਤੀ ਜਿੱਥੋਂ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜਵਾਬ ਸੀ ਦੀ ਗੱਲ ਹੈ ਅਸੀਂ ਸ਼ੁਰੂ ਤੋਂ ਹੀ ਵਿਚਾਰਤਕ ਤੌਰ ਤੇ ਜਮਾਨਦਰੋ ਅਕਾਲੀਆਂ ਅਸੀਂ ਕਦੇ ਅਕਾਲੀ ਦਲ ਛੱਡਿਆ ਨਹੀਂ 60 70 ਸਾਲ ਦਾ ਢੀਂਸਾ ਸਾਹਿਬ ਦਾ ਸਿਆਸੀ ਜੀਵਨ ਹੋ ਗਿਆ ਹੁਣ ਤੱਕ ਸ਼ੁਰੂ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਕਾਲੀ ਦਲ ਨੇ ਤੇ ਪਰਿਵਾਰ ਦੇ ਵਿੱਚ ਨਾਰਾਜ਼ਗੀ ਹੋ ਜਾਂਦੀ ਹੈ ਅਸੀਂ ਵਕ ਹੋਏ ਪਰ ਅਸੀਂ ਕੋਈ ਪਾਰਟੀ ਕਿਸੇ ਹੋਰ ਸ਼ਾਮਲ ਨਹੀਂ ਹੋਏ ਕਿਉਂਕਿ ਅਸੀਂ ਜਿਹੜਾ ਹੈ ਜਿਵੇਂ ਪਹਿਲਾਂ ਕਿਹਾ ਵਿਚਾਰਧਾਰਾ ਅਕਾਲੀ ਦਲ ਨਾਲ ਜੁੜੇ ਹੋਏ ਹਾਂ ਤੇ ਹੁਣ ਉਸ ਤੋਂ ਬਾਅਦ ਬੈਠ ਕੇ ਪਾਰਟੀ ਦੇ ਨਾਲ ਮਤਭੇਦ ਦੂਰ ਹੋਏ ਤੇ ਅਸੀਂ ਵਾਪਸ ਪਾਰਟੀ ਦੇ ਵਿੱਚ ਹੀ ਆਏ ਹਾਂ ਸੋ ਇਹ ਕੋਈ ਵੱਡੀ ਗੱਲ ਨਹੀਂ ਤੇ ਮੈਂ ਮੁਖਮੰਦੀ ਸਾਹਿਬ ਨੂੰ ਜਰੂਰ ਇਹ ਪੁੱਛਣਾ ਚਾਹੁੰਦਾ ਇਯਾ ਸਿੱਧਾ ਆਪਣੀ ਪਾਰਟੀ 'ਚ ਵਾਪਸ ਆਏ ਆ ਅਸੀਂ ਕਿਸੇ ਹੋਰ ਪਾਸੇ ਨਹੀਂ ਗਏ ਤੇ ਤੁਸੀਂ ਹੁਣ ਤੱਕ ਕਿੰਨੀਆਂ ਪਾਰਟੀਆਂ ਬਦਲੀਆਂ ਤੁਸੀਂ ਆਪਦਾ ਸਿਆਸੀ ਜੀਵਨ ਪਹਿਲਾਂ ਰਾਮੂ ਵਾਲੀਆ ਸਾਹਿਬ ਦੀ ਲੋਕ ਭਲਾਈ ਪਾਰਟੀ ਦੇ ਵਿੱਚ ਸੀ ਤੁਸੀਂ ਫਿਰ ਤੁਸੀਂ ਮਨਪ੍ਰੀਤ ਸਿੰਘ ਬਾਲਵੰਦੀ ਪੀਪੀਪੀ 'ਚ ਗਏ ਫਿਰ ਤੁਸੀਂ ਉਹਨਾਂ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਗਏ ਤੇ ਹੁਣ ਤੁਹਾਨੂੰ ਉਹਨਾਂ ਨੇ ਜੇ ਮੁੱਖ ਮੰਤਰੀ ਬਣਾਤਾ ਜੇ ਕਿਤੇ ਮੁੱਖ ਮੰਤਰੀ ਤੁਹਾਨੂੰ ਨਾਮ ਐਲਾਨ ਕਰਦੇ ਤੇ ਤੁਸੀਂ ਕਿਸੇ ਹੋਰ ਪਾਰਟੀ ਚਲੇ ਜਾਂਦੇ ਚਰਚਾ ਜਮ ਚੱਲ ਰਹੀਆਂ ਸੀ ਵੀ ਸ਼ਾਇਦ ਥੋੜੀ ਗੱਲ ਕਾਂਗਰਸ ਨਾਲ ਚੱਲ ਰਹੀ ਸੀ ਉਹ ਸੋ ਮੌਕਾ ਪ੍ਰਸ਼ਟਾਣ ਕੌਣ ਹੈ ਇਹ ਅੰਦਾਜ਼ਾ ਪੰਜਾਬ ਦੇ ਲੋਕ ਆਪ ਹੀ ਲਾ ਲੈਣਗੇ ਵੀ ਕੌਣ ਸਿਧਾਂਤਕ ਤੌਰ ਤੇ ਜੁੜਿਆ ਹੋਇਆ ਢੀਂਸਾ ਸਾਹਿਬ ਤਾਂ 1972 ਵਿੱਚ ਆਜ਼ਾਦ ਤੌਰ ਤੇ ਜਿੱਤ ਕੇ ਸ਼੍ਰੋਮਣੀ ਗਾਲੀਦਲ ਵਿੱਚ ਸ਼ਾਮਲ ਹੋਏ ਸੀ ਹਾਲਾਂਕਿ ਉਹ ਤਾਂ ਕਾਂਗਰਸ ਦੀ ਸਰਕਾਰ ਬਣੀ ਸੀ ਕਿਉਂ ਕਿਉਂਕਿ ਉਹ ਉਹ ਹਮੇਸ਼ਾ ਦਿਲੋਂ ਮਨੋਂ ਅਕਾਲੀ ਸੀ ਤਾਂ ਹੀ ਉਦੋਂ ਸਰਕਾਰ ਭਾਵੇਂ ਕਾਂਗਰਸ ਦੀ ਬਣੀ ਉਹ ਅਕਾਲੀ ਦਲ ਵਿੱਚ ਸ਼ਾਮਲ ਹੋ ਗਈ ਤੇ ਤੁਸੀਂ ਆਪਣੇ ਘਰੇ ਬਾਹਰਾਂ 'ਚ ਝਾਤ ਮਾਰ ਕੇ ਦੇਖੋ ਤਾਂ ਫਿਰ ਤੁਹਾਨੂੰ ਪਤਾ ਚੱਲੂਗਾ ਵੀ ਕਿਹਦਾ ਕਰਤਾਰ ਕਿਹ ਹੈ ਤੇ ਦੂਜੀ ਗੱਲ ਤੁਸੀਂ ਕਹੀ ਵੀ ਇਲੈਕਸ਼ਨ ਨਹੀਂ ਜਿੱਤੇ ਕਦੇ ਲੋਕ ਸਾਰੇ ਜਾਣਦੇ ਆ ਲੋਕਾਂ ਨੂੰ ਪਤਾ ਹੈ ਹੁਣ ਤੱਕ 1972 ਤੋਂ ਲੈ ਕੇ ਅੱਜ ਤੱਕ ਤਕਰੀਬਨ 11 ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ ਜਿਹੜੀਆਂ ਸਾਰੀਆਂ ਇੱਕ ਚੋਣ ਨੂੰ ਛੱਡ ਕੇ ਸਾਰੀਆਂ ਚੋਣਾਂ ਸਾਡਾ ਪਰਿਵਾਰ ਲੜਿਆ ਤੇ ਸਿਰਫ ਦੋ ਵਾਰੀ ਅਸੀਂ ਹਾਰੇ ਹਾਂ ਚਾਰ ਵਾਰੀ ਲਗਾਤਾਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਐਮ ਐਲ ਏ ਰਹੇ ਪੰਜ ਵਾਰੀ ਲੋਕਾਂ ਨੇ ਮੈਨੂੰ ਜਤਾਇਆ ਅਸੀਂ ਕੋਈ ਮਾਣਿਆ غرੂਰ ਨਹੀਂ ਕਰਦੇ ਤੁਹਾਡੇ ਵਾਂਗ ਕੋਈ ਹੰਕਾਰ ਇਹ ਤਾਂ ਲੋਕਾਂ ਦਾ ਮਾਣ ਹੁੰਦਾ ਹੈਗਾ ਕਿ ਲੋਕਾਂ ਨੇ ਐਡਾ ਵੱਡਾ ਸਾਡੇ ਤੇ ਭਰੋਸਾ ਜਤਾਇਆ ਅਸੀਂ ਤਾਂ ਲੋਕਾਂ ਦੀ ਦੇਣ ਦੇ ਨਹੀਂ ਸਕਦੇ ਕਦੇ ਤੇ ਅੱਜ ਲੋਕਾਂ ਨੇ ਜੇ ਸਾਨੂੰ ਹਰਾਤਾ ਉਹ ਵੀ ਕੋਈ ਵੱਡੀ ਗੱਲ ਨਹੀਂ ਜਿਨ੍ਹਾਂ ਨੇ ਸਾਨੂੰ ਬਣਾਇਆ ਤੇ ਸਾਨੂੰ ਖਰਾਬ ਕੀਤਾ ਕੋਈ ਵੱਡੀ ਗੱਲ ਨਹੀਂ ਪਰ ਜਿਹੜਾ ਜਹੰਕਾਰ ਤੁਸੀਂ ਕਰੇ ਬੈਠੇ ਹੋ 10 ਸਾਲਾਂ ਦੇ ਵਿੱਚ ਤੁਹਾਨੂੰ ਇੰਨਾ ਹੰਕਾਰ ਹੋ ਗਿਆ ਤੁਸੀਂ 40 ਸਾਲ ਸਿਆਸਤ ਕਰਕੇ ਦੇਖੋ ਫੇਰ ਪਤਾ ਚੱਲੂਗਾ ਵੀ ਕਿੰਨਾ ਕੁ ਤੁਹਾਡੇ ਨਾਲ ਲੋਕ ਲੰਬਾ ਸਮਾਂ ਨਿਭਦੇ ਆ ਫੇਰ ਤੁਹਾਨੂੰ ਅਸਲ ਜਿਹੜਾ ਤੁਹਾਡੀ ਜਿਹੜੀ ਮਾਨਸਿਕਤਾ ਹੈ ਜਿਹੜੀ ਤੁਹਾਡੀ ਔਕਾਤ ਹੈ ਉਹਦਾ ਪਤਾ ਫੇਰ ਚੱਲੂਗਾ ਇਸ ਲਈ ਇਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਬੜੀਆਂ ਛੋਟੀਆਂ ਤੇ ਹੁੱਚੀਆਂ ਗੱਲਾਂ ਨੇ ਤੇ ਦੂਜੀ ਗੱਲ ਲੋਕਾਂ ਨੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਹੈਗਾ ਅੱਜ ਤੁਹਾਡੀ ਡਿਊਟੀ ਹੈ ਪੰਜਾਬ ਬਾਰੇ ਸੋਚਣ ਦਾ ਨਹੀਂ ਤੇ ਤੁਸੀਂ ਗੱਲਾਂ ਕੀ ਕਰਦੇ ਹੋ ਤੁਹਾਨੂੰ ਫਿਕਰ ਪਿਆ ਦੂਜੀਆਂ ਪਾਰਟੀਆਂ ਦੇ ਲੀਡਰਾਂ ਦਾ ਵੀ ਉਹ ਕੀ ਕਰ ਰਹੇ ਨੇ ਕਿਹੜਾ ਕਿਹੜੀ ਪਾਰਟੀ ਚਾ ਰਹੀ ਹੈ ਕਿਹੜਾ ਕੀ ਕਰ ਰਿਹਾ ਹੈ ਕਿਸੇ ਦੇ ਤੁਸੀਂ ਬੱਚੇ ਦੀ ਟਿੱਪਣੀ ਕਰਦੇ ਹੋ ਕਿਸੇ ਦੇ ਫਾਦਰ ਤੇ ਟਿੱਪਣੀ ਕਰਦੇ ਹੋ ਕਿਸੇ ਦੇ ਕਿਸੇ ਪਰਿਵਾਰ ਦੇ ਮੈਂਬਰ ਦੀ ਟਿੱਪਣੀ ਕਰਦੇ ਹੋ ਤੇ ਜੇ ਕੋਈ ਟਿੱਪਣੀ ਕਰਦੇ ਫਿਰ ਤੁਹਾਨੂੰ ਜਿਹੜਾ ਕਵਰ ਹੱਡ ਮਚਾਂ ਦੀ ਐ ਫਿਰ ਤੁਸੀਂ ਕਹਿਣਾ ਵੀ ਇਹਨਾਂ ਨੂੰ ਤਾਂ ਮਿੱਥੋਂ ਮੇੜਾ ਕੋਈ ਦੀਂਦਾ ਨਹੀਂ ਮੈਂ ਕਹਿੰਦਾ ਤੁਹਾਨੂੰ ਕਿਸੇ ਜਿਹੜਾ ਕੋਈ ਵਿਰੋਧੀ ਪਾਰਟੀ ਤੋਂ ਬੜਾ ਕੁਝ ਨਹੀਂ ਹੁੰਦਾ ਅੱਜ ਤੁਹਾਨੂੰ ਸੋਚਣਾ ਚਾਹੀਦਾ ਪੰਜਾਬ ਬਾਰੇ ਤੁਹਾਨੂੰ ਐਡਾ ਵੱਡਾ ਲੋਕਾਂ ਨੇ ਸੋਚੇ ਤੁਸੀਂ ਜੇ ਪ੍ਰੈਸ ਕਾਨਫਰੰਸ ਜਿੱਥੇ ਤੁਸੀਂ ਇਹ ਗੱਲ ਕੀਤੀ ਜੇ ਕਿ ਤੁਸੀਂ ਪੰਜਾਬ ਦੀ ਗੱਲ ਕੀਤੀ ਹੁੰਦੀ ਉੱਥੇ ਕੀ ਤੁਸੀਂ ਪੰਜਾਬ ਵਾਸਤੇ ਰੋਡ ਮੈਪ ਤਿਆਰ ਕਰ ਰਹੇ ਹੋ ਕੀ ਤੁਸੀਂ ਪੰਜਾਬ ਵਾਸਤੇ ਕੀਤਾ ਹੈ ਕੀ ਤੁਸੀਂ ਕਰਨ ਦਾ ਭਵਿੱਖ ਵਿੱਚ ਤੁਹਾਡਾ ਮਨਸ਼ਾ ਹੈ ਫਿਰ ਤਾਂ ਗੱਲ ਸਮਝ ਆਉਂਦੀ ਇਹ ਹੁਣ ਤੁਹਾਡੀਆਂ ਜਿਹੜੀਆਂ ਗੱਲਾਂ ਨੇ ਇਹ ਕੋਈ ਛੋਟੇ ਲੈਵਲ ਦੀ ਸਿਆਸਤ ਇਹ ਲੋਕ ਸਾਰੇ ਜਾਣਗੇ ਨੇ ਸੋ ਮੈਂ ਇਹੀ ਗੱਲ ਕਹਿਣਾ ਚਾਹਣਾ ਵੀ ਅੱਜ ਵੀ ਸਮਾਂ ਹੈ ਲੋਕਾਂ ਨੂੰ ਜਿਸ ਚੀਜ਼ ਵਾਸਤੇ ਲੋਕਾਂ ਨੇ ਚੁਣੂ ਚੁਣਿਆ ਉਹਦਾ ਧਿਆਨ ਦਿਓ ਲੋਕ ਕੀ ਕਰਦੇ ਨੇ ਕੀ ਕੋਈ ਲੀਡਰ ਕਰ ਰਿਹਾ ਉਧਰ ਬੜਾ ਤੁਹਾਨੂੰ ਸੋਚਣ ਦੀ ਲੋੜ ਨਹੀਂ ਅਸੀਂ ਆਪਦੇ ਲੋਕਾਂ ਨੂੰ ਆਪਦੇ ਪਾਰਟੀ ਦੇ ਵਰਕਰਾਂ ਨੂੰ ਜਵਾਬ ਦੇ ਆ ਲੋਕ ਸਾਡੇ ਤੋਂ ਜਵਾਬ ਮੰਗਦੇ ਹਾਂ ਜੇ ਕੋਈ ਮੰਗਣਗੇ ਅਸੀਂ ਉਹਨੂੰ ਜਵਾਬ ਦੇਵਾਂਗੇ ਪਰ ਤੁਸੀਂ ਜਿਹੜੇ ਹੈਗੇ ਹੋ ਕਦੇ ਇਸ ਯੋਗ ਨਹੀਂ ਵੀ ਤੁਸੀਂ ਲੋਕਾਂ ਤੋਂ ਜਵਾਬ ਮੰਗੋ ਤਾਂ ਮੈਂ ਦਾ ਇਹੀ ਸ਼ਬਦ ਜਿਹੜਾ ਕੁਛ ਆਪਦੀ ਭਾਵਨਾ ਨੂੰ ਵਿਅਕਤ ਕਰਨਾ ਚਾਹੁੰਦਾ ਸੀ ਬਾਕੀ ਤੁਹਾਡੀ ਆਪਦੀ ਮਰਜ਼ੀ ਹੈ ਜਿਵੇਂ ਤੁਸੀਂ ਜਿਹੜਾ ਜਿਆ ਕਰੋਗੇ ਉਹ ਹੈ ਜਿਆ ਕੋਈ ਅਗਲੇ ਤੋਂ ਜਵਾਬ ਤੁਹਾਨੂੰ ਮਿਲ ਜੂਗਾ ਬਹੁਤ ਬਹੁਤ ਧੰਨਵਾਦ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਇਹੀ ਜਿਹੜਾ ਹੈ ਵਿਸ਼ਵਾਸ ਕਰਾਉਣਾ ਚਾਹੁੰਦਾ ਵੀ ਇਹ ਜੋ ਫੈਸਲਾ ਅਸੀਂ ਕੀਤਾ ਹੈ ਟੀਨਸਾ ਸਾਹਿਬ ਨੇ ਕੀਤਾ ਹੈ ਯਾ ਸਾਡੀ ਪਾਰਟੀ ਨੇ ਕੀਤਾ ਹੈ ਬੜਾ ਸੋਚ ਵਿਚਾਰ ਕੇ ਇਹ ਸੋਚ ਕੇ ਵੀ ਅੱਜ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਤੇ ਤਾਂ ਹੀ ਜਿਹੜਾ ਪੰਜਾਬ ਦਾ ਕੋਈ ਭਲਾ ਹੋ ਸਕਦਾ ਨਹੀਂ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਨੇ ਚਾਹੇ ਕੋਈ ਪਾਰਟੀ ਹੈ ਉਹਨਾਂ ਨੇ ਪੰਜਾਬ ਦਾ ਕਦੇ ਨਾ ਤਾਂ ਪਹਿਲਾਂ ਸਵਾਰਿਆ ਨਾ ਹੀ ਕੁਝ ਅੱਗੇ ਪਿੱਛੇ ਸਵਾਰਨੇ ਜਿਹੜੇ ਲੋਕ ਜਿਨ੍ਹਾਂ ਨੇ ਜੇਲਾ ਕਟੀਆਂ ਪੰਜਾਬ ਵਾਸਤੇ ਉਹਨਾਂ ਨੂੰ ਉਹ ਲੋਕ ਸਵਾਲ ਕਰਨ ਜਿਹੜੇ ਕੱਲ ਆਏ ਨੇ ਸਿਆਸਤ ਵਿੱਚ ਚਲੋ ਠੀਕ ਹੈ ਉਹਨਾਂ ਦੇ ਜਿਹੜਾ ਪੈਰਥਲੇ ਬਟੇਰ ਆ ਗਿਆ ਮੁੱਖ ਮੰਤਰੀ ਬਣ ਕੇ ਪਰ ਢੀਂਸਾ ਸਾਹਿਬ ਵਰਗੇ ਵਿਅਕਤੀ ਜਿਨ੍ਹਾਂ ਨੇ ਜਿਹੜਾ ਹੈ ਨਜ਼ਰਬੰਦ ਜਿਹੜੇ ਜੇਲਾ ਚ ਰਹੇ ਨੇ ਜੱਬਲਪੁਰ ਵਰਗੇ ਦੇ ਜੇਲਾ ਚ ਜਿਨ੍ਹਾਂ ਨੂੰ ਸਾਲ ਸਾਲ ਪਰਿਵਾਰ ਦਾ ਕੋਈ ਮੈਂਬਰ ਜੀ ਮਿਲ ਨਹੀਂ ਸਕਦਾ ਸੀ ਅੱਜ ਤੁਸੀਂ ਉਹਨਾਂ ਨੂੰ ਸਵਾਲ ਕਰਦੇ ਹੋ ਸੋ ਸੋਚ ਕੇ ਵਿਚਾਰ ਕੇ ਜਿਹੜਾ ਹੈ ਚੀਜ਼ਾਂ ਨੂੰ ਗੱਲ ਕਰਨ ਦੀ ਲੋੜ ਹੁੰਦੀ ਹੈ ਸੋ ਮੈਂ ਫੇਰ ਜਿਹੜਾ ਹੈ ਇਹ ਆਸ ਕਰਦਾ ਕਿ ਪੰਜਾਬ ਦੇ ਲੋਕ ਸੱਚ ਦੇ ਨਾਲ ਤੇ ਪੰਜਾਬ ਦੇ ਭਵਿੱਖ ਲਈ ਕੀ ਬਿਹਤਰ ਹੈ ਉਹ ਸੋਚ ਵਿਚਾਰ ਕੇ ਅੱਗੇ ਕੋਈ ਫੈਸਲਾ ਕਰਨਗੇ ਆਮ ਆਦਮੀ ਪਾਰਟੀ ਦਾ ਤੁਸੀਂ ਸਾਰਾ ਦੇਖ ਹੀ ਲਿਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ